ਸਤਿ ਸ੍ਰੀ ਅਕਾਲ ਜੀ ਭੈਣਾਂ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆਓ ਜੀ, ਗੁਰਪ੍ਰੀਤ ਸਿੰਘ ਬਰਾੜ ਚੈਨਲ ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਦਿਓ ਜੀ, ਸਾਨੂੰ ਸਪੋਰਟ ਦੀ ਲੋੜ ਆ। ਤੁਹਾਡੇ ਭੈਣਾਂ ਭਰਾਵਾਂ ਸਦਕਾ ਹੀ ਜੀ ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਤੁਹਾਡੇ ਨਾਲ ਨਵੀਆਂ ਨਵੀਆਂ ਗੱਲਾਂ ਲੈ ਕੇ ਅਸੀਂ ਹਾਜ਼ਰ ਹੋਇਆ ਕਰਾਂਗੇ ਜ਼ਰੂਰ। ਮੈਂ ਆਪਦੇ ਇਕੱਲੇ ਨੇ ਬਣਵਾਇਆ ਚੈਨਲ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਹੋਗਾ। ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਵੇਖੋ ਜੀ, ਭੈਣਾਂ ਭਰਾਵਾਂ ਦੇ ਸਿਰ ਤੇ ਹੀ ਬੰਦਾ ਆਪਦਾ ਛਾਲਾਂ ਮਾਰਦਾ ਨਾ, ਤੇ ਪੈਸਾ ਧਨ ਦੌਲਤ ਤਾਂ ਕਿਸੇ ਕੰਮ ਨਹੀਂ ਆਉਂਦੇ। ਇਹ ਤਾਂ ਲੜਾਈ ਝਗੜੇ 'ਚ, ਨਸ਼ਿਆਂ 'ਚ ਜਾ ਗਏ, ਹੋਰ ਕਿਸੇ ਕੰਮ ਆਉਂਦੇ ਆ। ਆਪਾਂ ਉਹ ਕੰਮ ਚੀਜ਼ ਦੇ ਵਿੱਚ ਵਰਤਦੇ ਨਹੀਂ। ਠੀਕ ਹੈ ਜੀ, ਆਪਾਂ ਨੂੰ ਕੋਈ ਵੀ ਆ ਪੈਸਾ ਕੋਈ ਸਾਂਭ ਕੇ ਰੱਖਣਾ ਜ਼ਰੂਰੀ ਹੈ, ਪਰ ਬਾਹਲਾ ਵੀ ਪੈਸੇ ਮਗਰ ਨਾ ਜਾਓ। ਆਪਸ ਮੇਂ ਭੈਣ ਭਰਾ ਰਲ ਮਿਲ ਕੇ ਬੈਠੋ, ਜੁੜੋ। ਜਿੱਦਾਂ ਅੱਗੇ ਵੱਡਾ ਪਰਿਵਾਰ ਹੁੰਦਾ ਸੀ, ਉਸ ਤਰ੍ਹਾਂ ਹੀ ਪਰਿਵਾਰ ਬਣਾਓ। ਠੀਕ ਹੈ ਜੀ, ਉਹ ਤਾਂ ਹੀ ਬਰਕਤ ਹੋਏਗੀ। ਜੇ ਇੱਕ ਦਾ ਮੂੰਹ ਐ ਨੂੰ, ਇੱਕ ਦਾ ਐ ਨੂੰ, ਉਵੇਂ ਗੱਲ ਵੀ ਨਹੀਂ ਬਣਦੀ। ਤੇ ਸੋ ਇਸ ਤਰ੍ਹਾਂ ਕਰਕੇ ਮੈਂ ਭੈਣਾਂ ਭਰਾਵਾਂ ਨੂੰ ਇਹੀ ਕਹਾਂਗਾ ਵੀ ਸਾਰੇ ਭਾਈ ਜੁੜ ਮਿਲ ਕੇ ਬੈਠਿਆ ਕਰੋ। ਠੀਕ ਹੈ ਜੀ, ਇੱਥੇ ਪਤਾ ਨਹੀਂ ਕਿਹੜੀ ਜ਼ਿੰਦਗੀ ਨੇ ਕਿਹੜੇ ਮੋੜ ਤੇ ਲਿਆ ਕੇ ਖਲਿਆਰ ਦੇਣਾ, ਮੁੜ ਕੇ ਕੋਈ ਕਿਸੇ ਨੂੰ ਆਪਾਂ ਇਤਰਾਜ਼ ਲਾਂਭਾ ਨਹੀਂ ਦੇ ਸਕਦੇ। ਕਿਉਂ ਅਸੀਂ ਆਪ ਆਪਸ ਵਿੱਚ ਐਂ ਕਰਦੇ ਰਹੇ ਹਾਂ ਤੇ ਫਿਰ ਆਪਾਂ ਨੂੰ ਗਾਂਹ ਵੀ ਇਹੋ ਜਿਹੀ ਸਜ਼ਾ ਮਿਲਣੀ ਹੈ। ਤਾਂ ਕਰਕੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਗੁਰਪ੍ਰੀਤ ਸਿੰਘ ਚੈਨਲ ਨਾਲ ਤੁਸੀਂ ਜੁੜੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਜੀ। ਕੱਲ੍ਹ ਨੂੰ ਆਪਾਂ ਨਵੇਂ ਬਲੌਗ ਨਾਲ ਫੇਰ ਮਿਲਾਂਗੇ। ਤਦ ਤੱਕ ਜੀ ਫੇਸਬੁੱਕ ਤੇ ਫੇਰ ਮਿਲਾਂਗੇ ਗੁਰਪ੍ਰੀਤ ਸਿੰਘ ਚੈਨਲ ਤੇ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਜੀ। ਬਹੁਤ ਬਹੁਤ ਮੇਰੀਆਂ ਭੈਣਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ ਸੱਚੇ ਪਾਤਸ਼ਾਹ। ਆਪਾਂ ਅਰਦਾਸ ਕਰਦੇ ਆ ਜੀ, ਆਪਾਂ ਅਰਦਾਸ ਬੇਨਤੀ ਕਰਨ ਜੋਗਰੇ ਆ ਜਾਂ ਮਾੜਾ ਮੋਟਾ ਬੈਠਾ ਜਿਹੜਾ ਕੰਮ ਉਹ ਕਰ ਸਕਦੇ ਆ ਨਾ, ਜਿੰਨੇ ਕੁ ਜੋਗਰੇ ਆਪਾਂ ਅਰਦਾਸ ਬੇਨਤੀ ਕਰੀਏ। ਇੱਕ ਮੇਰੇ ਵੀਰ ਇੱਥੋਂ ਮੇਰੇ ਨਗਰ ਦੇ ਵਿੱਚੋਂ ਜਗਦੀਪ ਸਿੰਘ ਦੀਪੂ, ਜੱਗਾ ਸਿੰਘ ਕਬੱਡੀ ਖਿਡਾਰੀ ਹੈ ਜੱਗਾ ਸਿੰਘ, ਅਤੇ ਬਾਈ ਜਗਦੀਪ ਸਿੰਘ ਦੀਪੂ, ਹਰਨੇਕ ਸਿੰਘ ਦਾ ਪਰਿਵਾਰ ਅਮਰੀਕਾ 'ਚੋਂ, ਉਹ ਵੀਰ ਨੇ ਵੀ ਬਹੁਤ ਸਪੋਰਟ ਕੀਤੀ, ਬਹੁਤ ਸਾਨੂੰ ਸਹਿਯੋਗ ਵੀ ਦਿੱਤਾ ਤੇ ਸਾਨੂੰ ਮਦਦ ਵੀ ਦਿੱਤੀ ਹੈ। ਪਰਮਾਤਮਾ ਇਹਨਾਂ ਦੋਵਾਂ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦੋਵਾਂ ਭਰਾਵਾਂ ਦਾ। ਇਹਨਾਂ ਦੇ ਪਰਿਵਾਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਨੂੰ ਤੰਦਰੁਸਤੀ ਦੇਵੇ ਜੀ। ਅਸੀਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਬੁਲਾਓ ਜੀ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਜੀ ਕੱਲ੍ਹ। ਧੰਨਵਾਦ ਜੀ।